ਜਿਹੜਾ ਸਾਡੇ ਐਕਸਐਮਐਲਏ ਅਨਚਾਰਜ ਰਹੇ ਨੇ ਉਹਨਾਂ ਤੋਂ ਬਗੈਰ ਆਪਣਿਆਂ ਵੀ ਟਿਕਟ ਜਿਹੜੀ ਉਹ ਦੇਲੀ ਪ੍ਰਧਾਨ ਜੀ ਨੇ ਹੁਣ ਜਦੋਂ ਨੋਮੀਨੇਸ਼ਨ ਕਰਨਗੇ ਕਾਗਜ਼ ਭਰਨਗੇ ਤਾਂ ਉਹ ਚ ਵੀ ਕਿਸੇ ਵੀ ਸਾਡੇ ਲੁਧਿਆਣੇ ਦੇ ਇੱਕ ਵੀ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਉਹਨਾਂ ਨੂੰ ਨਾਲ ਨਹੀਂ ਲੱਗ ਗਏ ਉਹਨਾਂ ਨੇ ਆਪਣੇ ਬੋਰਡ ਲਾਏ ਨੇ ਲੁਧਿਆਣੇ ਸ਼ਹਿਰ ਚ ਜਾਂ ਬਾਹਰ ਚੰਗੀ ਗੱਲ ਨਾ ਲਾਉਣੇ ਚਾਹੀਦੇ ਆ ਪਰ ਉਹਦੇ ਵਿੱਚ ਇੱਕ ਵੀ ਪਿਕਚਰ ਇੱਕ ਵੀ ਫੋਟੋ ਨਾ ਕਿਤੇ ਡਾਬਰ ਸਾਹਿਬ ਦੀ ਦਿਖ ਰਹੀ ਆ ਜਿਹੜੇ ਬੜਾ ਤੰਦ ਹੀ ਨਾ ਇਹਨਾਂ ਦੇ ਖਾਤਰ ਮਿਹਨਤ ਕੀਤਾ ਉਹਨਾਂ ਨੇ ਰੋਡ ਸ਼ੋਅ ਚ ਨਾ ਜ਼ਿਲ੍ਹਾ ਪ੍ਰਧਾਨ ਸੰਜੀਤ ਤਲਵਾਰ ਜੀ ਦੀ ਕਿਤੇ ਆ ਨਾ ਕਿਤੇ ਸਾਡੇ ਆਸ਼ੂ ਜੀ ਜਿਹੜੇ ਮੰਤਰੀ ਰਹੇ ਉਹਰੇ ਉਹਨਾਂ ਦੀ ਆ ਸਸੀ ਕਲਜੀ ਹੋਰ ਸਾਰੇ ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਛੋਣ ਕੇ ਬੜੀ ਇਲੈਕਸ਼ਨ ਆ ਜਿਹੜੀ ਇਸ ਵੇਲੇ ਉਹ ਅੰਤਿਮ ਪੜਾਵਾਂ ਵਾਲਾ ਜਿਹੜੀ ਉਹ ਵੱਧ ਚੁੱਕੀ ਆ ਇੱਥੇ ਇੱਥੇ ਲੁਧਿਆਣੇ 'ਚ ਇੱਕ ਮੈਂ ਦੇਖ ਰਿਹਾ ਸੀ ਵੀ ਕਈ ਬੋਰਡ ਲੱਗੇ ਆ ਮੈਨੂੰ ਇੰਨਾ ਅਫਸੋਸ ਹੋਇਆ ਦੇਖ ਕੇ ਕਿਉਂਕਿ ਕਾਂਗਰਸ ਪਾਰਟੀ ਦੇ ਵਰਕਰ ਨੇ ਜਿਹੜੇ ਉਹ ਮੈਨੂੰ ਹੁਣੀ ਸ਼ਹੀਦ ਆਜ਼ਮ ਸੁਦੇਗ ਸਿੰਘ ਸਖਦੇਵ <th>ਪਰ ਜੀ ਦੇ ਉਹਨਾਂ ਦੇ ਅੱਜ ਜਨਮ ਦਿਨ ਉੱਥੇ ਮਿਲੇ ਸ਼ਹੀਦ ਆਜ਼ਮ ਸਖਦੇਵ <th>ਥਾਪਰ ਜੀ ਦੇ ਜਦੋਂ ਅਸੀਂ ਉੱਥੇ ਘਰ 'ਚ ਉਹਨਾਂ ਦੇ ਸਥਾਨ ਤੇ ਪਹੁੰਚੇ ਤਾਂ ਬੜੇ ਕਾਂਗਰਸ ਪਾਰਟੀ ਦੇ ਵੀ ਉੱਥੇ ਵਰਕਰ ਨੇ ਜਿਹੜੇ ਉਹ ਮੌਜੂਦ ਸੀ ਤੇ ਇੰਨੇ ਨਮੂਸ਼ ਨਹੀਂ ਮੈਂ ਕਦੇ ਦੇਖੇ ਕਿਉਂਕਿ ਇੱਕ ਤਾਂ ਗੱਲ ਟੋਟਲ ਜਿਹੜੇ ਸਾਡੇ ਫਲੈਕਸਾਂ ਬੋਰਡਾਂ 'ਚ ਉਹ ਕਹਿੰਦੇ ਜੀ ਪਹਿਲਾਂ ਤਾਂ ਕੈਂਡੀਡੇਟ ਬਾਹਰੋਂ ਆ ਕੇ ਸਾਡੇ ਨਾਲ ਉਹ ਗਦਾਰੀ ਕੀਤੀ ਕਿਸੇ ਇੱਕ ਵੀ ਜਿਹੜਾ ਸਾਡੇ ਐਕਸਐਮਐਲਏ ਅਨਚਾਰਜ ਰਹੇ ਨੇ ਉਹਨਾਂ ਤੋਂ ਬਗੈਰ ਆਪਣਿਆਂ ਵੀ ਟਿਕਟ ਜਿਹੜੀ ਉਹ ਦੇਲੀ ਪ੍ਰਧਾਨ ਜੀ ਨੇ ਚਲੋ ਉਹ ਵੀ ਕੋਈ ਗੱਲ ਨਹੀਂ ਹੁਣ ਜਦੋਂ ਨਾਮਿਨੇਸ਼ਨ ਕਰਨਗੇ ਕਾਗਜ਼ ਭਰਨਗੇ ਤਾਂ ਉਹ ਚ ਵੀ ਕਿਸੇ ਵੀ ਸਾਡੇ ਲੁਧਿਆਣੇ ਦੇ ਇੱਕ ਵੀ ਜਿਹੜੇ ਕਾਂਗਰਸ ਪਾਰਟੀ ਦੇ ਲੀਡਰ ਉਹਨਾਂ ਨੂੰ ਨਾਲ ਨਹੀਂ ਲੱਗ ਗਏ ਇਹ ਪਹਿਲੀ ਵਾਰ ਹੋਇਆ ਵੀ ਨੋਮੀਨੇਸ਼ਨ ਨੇ ਜਿਹੜੇ ਉਹ ਬਾਹਰਲੇ ਲੋਕ ਜਿਹੜੇ ਤਿੰਨ ਚਾਰ ਲੈ ਕੇ ਆਏ ਉਹ ਬਾਹਰਲੇ ਲੋਕ ਸੀ ਲੁਧਿਆਣੇ ਦੇ ਨਹੀਂ ਸੀ ਹੁਣ ਮੈਂ ਇਹ ਦੇਖ ਰਿਹਾ ਸੀ ਬੜੇ ਵੱਡੇ ਵੱਡੇ ਉਹਨਾਂ ਨੇ ਆਪਣੇ ਬੋਰਡ ਲਾਏ ਨੇ ਲੁਧਿਆਣੇ ਸ਼ਹਿਰ ਚ ਜਾਂ ਬਾਹਰ ਚੰਗੀ ਗੱਲ ਆ ਲਾਉਣੇ ਚਾਹੀਦੇ ਆ ਪਰ ਉਹਦੇ ਵਿੱਚ ਇੱਕ ਵੀ ਪਿਕਚਰ ਇੱਕ ਵੀ ਫੋਟੋ ਨਾ ਕਿਤੇ ਡਾਬਰ ਸਾਹਿਬ ਦੀ ਦਿਖ ਰਹੀ ਆ ਜਿਹੜੇ ਬੜਾ ਤਨਦੇਹੀ ਨਾਲ ਇਹਨਾਂ ਦੇ ਖਾਤਰ ਮਿਹਨਤ ਕੀਤਾ ਉਹਨਾਂ ਨੇ ਰੋਡ ਸ਼ੋਅ 'ਚ ਨਾ ਜ਼ਿਲ੍ਹਾ ਪ੍ਰਧਾਨ ਸੰਜੀਤ ਤਲਵਾਰ ਜੀ ਦੀ ਕਿਤੇ ਆ ਨਾ ਕਿਤੇ ਸਾਡੇ ਆਸ਼ੂ ਜੀ ਜਿਹੜੇ ਮੰਤਰੀ ਰਹੇ ਉਹਰੇ ਉਹਨਾਂ ਦੀ ਆ ਪਾਂਡੇ ਦੀ ਜੀ ਦਾ ਸਤਕਾਰਯੋਗ ਜਿਹੜੇ ਨੇ ਉਹਨਾਂ ਦੀ ਤਾਂ ਲਾਉਣੀ ਕਿੱਥੋਂ ਆ ਉਹਨਾਂ ਦੀ ਲਾਉਣੀ ਕਿਉਂ ਨਹੀਂ ਕਿਉਂਕਿ ਜਿਹੜੇ ਜੁਆਇਨ ਕੀਤੇ ਨੇ ਬੈਂਸ ਬ੍ਰਦਰਸ ਕਿਉਂਕਿ ਮੇਰੀ ਤਾਂ ਜਿਹੜੀ ਇਲੈਕਸ਼ਨ ਹਮੇਸ਼ਾ ਹੈ ਉਹ ਬੈਂਸ ਬ੍ਰਦਰਸ ਨਾਲ ਹੀ ਮੈਂ ਲੜੀ ਆ ਉਹਨਾਂ ਨਾਲ ਹੀ ਮੇਰੀ ਇਲੈਕਸ਼ਨ ਹਮੇਸ਼ਾ ਹੁੰਦੀ ਸੀ ਤੇ ਜਿਨ੍ਹਾਂ ਨੂੰ ਦਿੱਲੀੋਂ ਬਲਿੰਗ ਸਾਹਿਬ ਨੇ ਜੁਆਇਨ ਕਰਵਾਇਆ ਤੇ ਨਾਲ ਜਿਹੜੇ ਤੀਜੇ ਜੁਆਇਨ ਕੀਤੇ ਉਹ ਸਿਵੀਆ ਸਾਹਿਬ ਉਹਨਾਂ ਨੂੰ ਵੀ ਇਹ ਕਿ ਆ ਵੀ ਨਾਰਥ ਕਿਉਂਕਿ ਕਾਂਗਰਸ ਹੀ ਚਾਹੇ ਉਹ ਆਤਮਨਗਰ ਹੋਵੇ ਚਾਹੇ ਸਾਊਥ ਹੋਵੇ ਉੱਥੇ ਉਹਦੀਆਂ ਟਿਕਟਾਂ ਤੇ ਸੀਬੀਆ ਜੀ ਨਾਰਥ ਦੀ ਟਿਕਟਾਂ ਜਿਹੜੀ ਉਹ ਉਥੋਂ ਯੱਸ ਕਰਵਾ ਕੇ ਆਏ ਨੇ ਇਸ ਕਰਕੇ ਕਿਸੇ ਵੀ ਇਸ ਸਾਫ਼ ਤੌਰ ਤੇ ਦੱਸਿਆ ਜਾ ਰਿਹਾ ਭਾਈ ਨਾ ਕੋਈ ਵੈਦ ਸਾਹਿਬ ਨਾ ਕਿਸੇ ਹੋਰ ਛੇ ਹਲਕਿਆਂ ਦੇ ਜਿਹੜੇ ਨੇ ਉਹਨਾਂ ਦੀਆਂ ਟਿਕਟਾਂ ਜਿਹੜੀਆਂ ਕੋ ਡਿਸਾਈਡ ਹੋ ਗਈਆਂ ਉਹਨਾਂ ਦੀ ਕਿਸੇ ਦੀ ਫੋਟੋ ਆ ਜਿਹੜੀ ਉਹ ਕਿਤੇ ਨਹੀਂ ਗਈ ਤੇ ਵਰਕਰ ਆ ਜਿਹੜਾ ਉਹ ਜੁੜਿਆ ਹੁੰਦਾ ਥੱਲੇ ਅੱਜ ਉਹ ਦੇਖ ਰਿਹਾ ਵੀ ਇਹ ਬਣਿਆ ਕੀ ਸਾਡੇ ਨਾਲ ਹੋਇਆ ਕੀ ਤੇ ਮੈਂ ਹੁਣੀ ਦੇਖ ਰਿਹਾ ਸੀ ਵੀ ਕਿੱਥੋਂ ਇੱਕ ਬੋਰਡ ਲੱਗਿਆ ਹੋਇਆ ਟੈਲੀਫੋਨ ਬਾਰੇ ਉਹ ਜਦੋਂ ਬੋਰਡ ਲੱਗਿਆ ਤੇ ਉਹਨੂੰ ਮੈਂ ਦੇਖਿਆ ਮੈਂ ਉਹਨੂੰ ਇਹ ਪੁੱਛਣਾ ਚਾਹਨਾ ਇਹ ਬੋਰਡ ਬਣਾਉਣ ਵਾਲਿਆਂ ਨੂੰ ਵੀ ਇੱਥੇ ਜ਼ਰੂਰ ਇਹ ਵੀ ਲਿਖੋ ਵੀ ਤੁਸੀਂ ਟੈਲੀਫੋਨ ਆ ਜਿਹੜਾ ਉਥੇ ਹੀ ਮਿਲੋਗੇ ਟੈਲੀਫੋਨ ਤਾਂ ਹੀ ਤੁਸੀਂ ਲਿਖਿਆ ਵੀ ਟੈਲੀਫੋਨ ਚੱਕਾਂਗੇ ਦਾ ਮਤਲਬ ਤੁਸੀਂ ਗਿੱਦੜਵਾ ਹੀ ਰਹੋਗੇ ਲੁਧਿਆਣੇ ਤੱਕ ਰਹਿਣਾ ਨਹੀਂ ਕਿਉਂਕਿ ਐਮਐਲਏ ਗਿੱਦੜਵਾਹੇ ਦੇ ਹਾਂ ਜਾਂ ਤੁਸੀਂ ਇਹ ਕਲੀਅਰ ਦੱਸੋ ਲੋਕਾਂ ਨੂੰ ਕਲੀਅਰ ਕਰੋ ਵੀ ਤੁਸੀਂ ਜੇ ਸੀਰੀਅਸ ਹੋ ਲੁਧਿਆਣੇ ਦੇ ਮਸਲੇ 'ਚ ਤੁਸੀਂ ਵਾਕਈ ਉਰੇ एमपी इलेक्शन ਲੜ ਰਹੇ ਹੋ ਤੇ ਇਹਨਾਂ ਦੇ ਮੁੱਦੇ ਤੁਸੀਂ ਸੱਚੀ ਚੱਕਣਾ ਚਾਹੁੰਦੇ ਹੋ ਤੇ ਫਿਰ ਐਮਐਲਏ ਸੀਪ ਕਿਉਂ ਰੱਖੀ ਹੋਈ ਆ ਗਿੱਦੜਵਾਹੇ ਦੀ ਕਿਉਂਕਿ ਅਸਲੀ ਤੁਸੀਂ ਜਿਵੇਂ ਕਿਹਾ ਤੁਹਾਡੇ ਦਿਲ ਚ ਵਸਦਾ ਤੁਸੀਂ ਰਹਿਣਾ ਉੱਥੇ ਹੀ ਆ ਜਾ ਕੇ ਟੈਲੀਫੋਨ ਨੰਬਰ ਉਹ ਤੁਸੀਂ ਜਿਵੇਂ ਬਠਿੰਡੇਓ ਬਦਲਿਆ ਸੀ ਉਸ ਵੇਲੇ ਮੰਗੋ ਟੈਲੀਫੋਨ ਨੰਬਰ ਜਿਹੜਾ ਉਰੇ ਦੇ ਵੀ ਬਦਲ ਲਓਗੇ ਜਿਵੇਂ ਉੱਥੇ ਚੁੰਨੀਆਂ ਵਟਾਈਆਂ ਸੀ ਇੱਥੇ ਵੀ ਚੁੰਨੀਆਂ ਵਟਾ ਕੇ ਚਲੇ ਜਾਓਗੇ ਅੱਜ ਬਠਿੰਡੇ ਤੁਸੀਂ ਪਿਛਲੀ ਇਲੈਕਸ਼ਨ ਲੜੀ ਅੱਜ ਕਿਉਂ ਨਹੀਂ ਲੜੀ ਬਠਿੰਡੇ ਤੇ ਤੁਸੀਂ ਪਹਿਲਾਂ ਇਹ ਦੱਸ ਦਿਓ ਕਲੀਅਰ ਕਰ ਦਿਓ ਵੀ ਤੁਸੀਂ ਗਿੱਦੜ ਵਾਹੇ ਤੂੰ ਟੈਲੀਫੋਨ ਚੱਕਿਆ ਕਰੋਗੇ ਜਾਂ ਲੁਧਿਆਣੇ ਕਿਉਂਕਿ ਤੁਸੀਂ ਐਮਐਲਏ ਉੱਥੇ ਦੇ ਹੋ ਉੱਥੇ ਦੇ ਲੋਕਾਂ ਨੂੰ ਵੀ ਧੋਖਾ ਦੇ ਰਹੇ ਹੋ ਪੁਰੇ ਦੇ ਲੋਕਾਂ ਨੂੰ ਵੀ ਧੋਖਾ ਦੇ ਰਹੇ ਹੋ ਲੋਕ ਬੜੇ ਸਿਆਣੇ ਆ ਸਮਝਦੇ ਆ ਜੇ ਤੁਹਾਨੂੰ ਮਨ ਰੱਤੀ ਪਰ ਵੀ ਲੁਧਿਆਣੇ ਵਾਲਿਆਂ ਨਾਲ ਪਿਆਰ ਹੁੰਦਾ ਤੇ ਤੁਸੀਂ ਲੁਧਿਆਣੇ ਦੇ ਲੋਕਾਂ ਨੂੰ ਲੀਡਰਾਂ ਨੂੰ ਨਾਮਿਨੇਸ਼ਨ ਚ ਲੈ ਕੇ ਜਾਂਦੇ ਤੇ ਉਸ ਤੋਂ ਬਾਅਦ ਉਹਨਾਂ ਦੀਆਂ ਕਿਤੇ ਤਸਵੀਰਾਂ ਨਹੀਂ ਲਾਈਆਂ ਕਿਉਂਕਿ ਮੈਂ ਤਾਂ ਹਮੇਸ਼ਾ ਸਮਝਦਾ ਵੀ ਮੈਂ ਇਲੈਕਸ਼ਨਾਂ ਜਿਹੜੀ ਉਹ ਬੈਂਸਾਂ ਨਾਲ ਲੜਦਾ ਤੁਸੀਂ ਉਵੇਂ ਹੀ ਥੋੜਾ ਤਾਂ ਕੋਈ ਇੱਥੇ ਵजूद ਜਾਂ ਹੈ ਨਹੀਂ ਇਸੇ ਕਰਕੇ ਤੁਸੀਂ ਬੈਂਸ ਲੈ ਕੇ ਆਂਦੇ ਹੁਣ ਦੇਖਣਾ ਇਹ ਹੋਊਗਾ ਵੀ ਲੋਕ ਕਿਉਂਕਿ ਹੁਣ ਮੁਕਾਬਲਾ ਜਿਹੜਾ ਉਹ ਥੋਡੇ ਨਾਲ ਧਰਿਆ ਨਹੀਂ ਉਹ ਮੁਕਾਬਲਾ ਹੈ ਜਿਹੜਾ ਤੁਸੀਂ ਮੈਨੂੰ ਲੱਗਦਾ ਬੈਂਸ ਮੂਰੇ ਕਰਤੇ ਸਾਰੀ ਕਾਂਗਰਸ ਪਿੱਛੇ ਕਰਕੇ ਤੇ ਹੁਣ ਇਹ ਵੀ ਪਤਾ ਲੱਗ ਜਾਊਗਾ ਕਿ ਲੋਕ ਉਹਨਾਂ ਬਾਰੇ ਕੀ ਸਮਝਦੇ ਆ ਕੀ ਉਹਨਾਂ ਦਾ ਚਿਹਰਾ ਮੋਹਰਾ ਹੈ ਉਹ ਕਹਿੰਦੇ ਆ ਮੇਰੇ ਕੋਲ ਕੋਈ ਰਿਕਾਰਡਿੰਗਾਂ ਨਹੀਂ ਤੇ ਰਿਕਾਰਡਿੰਗਾਂ ਦੀ ਕਿਹੜੀ ਕਿਹੜੀ ਗੱਲ ਜਿੰਨੀਆਂ ਮਰਜ਼ੀ ਰਿਕਾਰਡਿੰਗਾਂ ਬਣਾ ਲਓ ਅੱਜ ਕੱਲ ਦਾ ਜ਼ਮਾਨਾ ਐਸਾ ਏ ਜਿੰਨੀਆਂ ਮਰਜ਼ੀ ਰਿਕਾਰਡਿੰਗਾਂ ਬਣਾਈ ਜੋ ਇੱਕ ਦੂਜੇ ਦੇ ਉਲਟ ਤੇ ਆਪਾਂ ਤਾਂ ਇਸ ਗੱਲ 'ਚ ਮਸ਼ਹੂਰ ਇਹੀ ਕੁਛ ਕੀਤਾ ਏ ਤੇ ਤੁਸੀਂ ਰਿਕਾਰਡਿੰਗਾਂ ਬਣਾ ਲਓ ਜੋ ਮਰਜ਼ੀ ਬਣਾ ਲਓ ਤੁਹਾਨੂੰ ਜੀ ਆਇਆਂ ਵੈਲਕਮ ਇਸ ਕਰਕੇ ਇਸ ਗੱਲ ਦੀ ਜਮਾ ਕੋਈ ਪਰਵਾਹ ਨਹੀਂ ਦੂਜੀ ਮੈਂ ਇਹ ਕਹਿਣਾ ਚਾਹਣਾ ਭਗਵੰਤ ਮਾਨ ਸਾਹਿਬ ਜਿਹੜੇ ਸਾਡੇ ਚੀਫ ਮਿਨਿਸਟਰ ਨੇ ਇੱਥੇ ਹੀ ਸੁੱਤੇ ਰਹਿੰਦੇ ਆ ਇੱਕ ਫਾਈਵ ਸਟਾਰ ਹੋਟਲ ਆ ਉਹ ਹਰ ਦੂਜੀ ਰਾਤ ਆ ਜਿਹੜੀ ਉੱਥੇ ਕੱਟਦੇ ਆ ਕਿਵੇਂ ਤੁਹਾਨੂੰ ਕੋਈ ਸੀਰੀਅਸ ਲਵੇ ਕਿਵੇਂ ਤੁਹਾਨੂੰ ਕੋਈ ਚੰਗਾ ਸਮਝੇ ਤੁਸੀਂ ਪੰਜਾਬ ਦਾ ਕਰ ਕੀ ਸਕਦੇ ਮੈਨੂੰ ਇਹ ਦੱਸੋ ਤੁਸੀਂ ਆਪਣੇ ਬਾਕੀ ਚੁਟਕਲੇ ਨਾ ਦੱਸ ਕਰਿਆ ਕਰੋ ਕਿਉਂਕਿ ਲੋਕ ਕੋਈ ਤਾੜੀ ਵੀ ਨਹੀਂ ਮਾਰ ਰਹੇ ਮੈਂ ਸੁਣ ਰਿਹਾ ਸੀ ਜਿੱਥੇ ਤੁਸੀਂ ਮੁੱਲਾਂ ਪਰ ਬੋਲ ਰਹੇ ਸੀ ਤੁਸੀਂ ਪੰਜਾਬ ਦਾ ਕੀ ਕਰੋਗੇ ਤੁਸੀਂ ਉਦੋਂ ਇਹ ਕਿਹਾ ਸੀ ਮੈਂ ਇਹ ਬੜੇ ਇਹਨੂੰ ਬੜੇ ਗੰਭੀਰਤਾ ਨਾਲ ਲੋਕਾਂ ਮੂਰੇ ਰੱਖਣਾ ਚਾਹੁੰਦਾ ਤੁਸੀਂ ਕਿਹਾ ਸੀ ਮੈਂ ਆਪਣਾ ਪਰਿਵਾਰ ਨਹੀਂ ਮੈਨੂੰ ਮੇਰੇ ਪਰਿਵਾਰ ਦੀ ਲੋੜ ਨਹੀਂ ਕਿਉਂਕਿ ਮੈਂ ਪੰਜਾਬ ਦੇ ਲਈ ਆਪਣਾ ਪਰਿਵਾਰ ਛੱਡਦਾ ਮੇਰਾ ਪਰਿਵਾਰ ਤਾਂ ਪੰਜਾਬ ਆ ਉਹ ਵੋਟਾਂ ਲੈਣ ਖਾਤਰ ਤੁਸੀਂ ਪੰਜਾਬ ਛੱਡਿਆ ਨਾ ਲੋ ਵੋਟਾਂ ਲੈਣ ਖਾਤਰ ਤੁਸੀਂ ਪਰਿਵਾਰ ਛੱਡਿਆ ਉਹ ਤਾਂ ਸਾਰੀਆਂ ਗੱਲਾਂ ਤੁਹਾਡੀ ਬੇਟੀ ਨੇ ਸਾਡੀ ਛੋਟੀ ਬੱਚੀ ਆ ਭੈਣ ਆ ਸਾਡੀ ਛੋਟੀ ਕੀ ਕੁਛ ਉਹਨੇ ਨਹੀਂ ਕਿਹਾ ਤੁਹਾਡੇ ਬਾਰੇ ਤੇ ਤੁਸੀਂ ਜਦੋਂ ਤੁਹਾਨੂੰ ਜਦੋਂ ਤੁਹਾਡਾ ਤੁਸੀਂ ਲੋਕਾਂ ਦੇ ਮੂਹਰੇ ਪੰਜਾਬ ਨੂੰ ਆਪਣਾ ਪਰਿਵਾਰ ਬਣਾਇਆ ਇਲੈਕਸ਼ਨਾਂ ਚ ਵੋਟਾਂ ਲਈਆਂ ਵੋਟਾਂ ਲੈ ਕੇ ਹੁਣ ਕਿੱਥੇ ਆ ਤੁਹਾਡਾ ਪਰਿਵਾਰ ਜੀ ਪੰਜਾਬ ਹੁਣ ਤੁਸੀਂ ਨਵਾਂ ਆਪਣਾ ਘਰ ਬਸਾ ਲਿਆ ਚੰਗੀ ਗੱਲ ਆ ਬਸਾ ਲਿਆ ਪਰ ਹੁਣ ਦੱਸੋ ਪੰਜਾਬ ਤੁਸੀਂ ਦਾ ਕਿਹਾ ਸੀ ਮੇਰਾ ਪੰਜਾਬ ਆ ਇਸ ਲਈ ਮੈਂ ਇੱਕ ਪਰਿਵਾਰ ਛੱਡਿਆ ਤੇ ਹੁਣ ਦੂਜਾ ਪਰਿਵਾਰ ਕਿਉਂ ਬਸਾਇਆ ਜੀ ਫਿਰ ਹੁਣ ਤੁਹਾਨੂੰ ਪੰਜਾਬ ਨਾਲ ਪਿਆਰ ਨਹੀਂ ਰਿਹਾ ਸਿਰਫ ਚੀਫ ਮਿਨਿਸਟਰ ਬਣਨ ਤੱਕ ਤੁਹਾਡਾ ਪੰਜਾਬ ਸੀ ਇਸ ਕਰਕੇ ਕਿਉਂ ਝੂਠ ਬੋਲਦੇ ਹੋ ਨੇ ਕਿਉਂ ਲੋਕਾਂ ਦੇ ਸੈਂਟੀਮੈਂਟਾਂ ਨਾ ਖੇਡਦੇ ਹੋ ਤੁਸੀਂ ਇਹ ਮਖੌਲ ਕਰਦੇ ਹੋ ਟੀਚਰਾਂ ਣਾਉਨੇ ਹੋ ਕੋਈ ਅਸੀਂ ਸ਼ਹੀਦ ਪਰਿਵਾਰ ਦੇ ਲੋਕ ਆ ਸਾਡੇ ਨਾਲ ਰੱਬ ਖੜਾ ਹੈ ਲੋਕ ਖੜੇ ਆ ਅਸੀਂ ਆਪਣਾ ਕਤਰਾ ਕਤਰਾ ਜਿਹੜਾ ਖੂਨ ਦਾ ਉਹ ਇਸ ਪੰਜਾਬ ਲਈ ਬਹਾਇਆ ਹੈ ਤੇ ਤਾਂ ਅੱਜ ਤੁਹਾਡੇ ਵਰਗੇ ਜਿਹੜੇ ਜਿਹੜੇ ਅੱਧੀ ਹੋਸ਼ 'ਚ ਰਹਿੰਦੇ ਅੱਧਾ ਹੋਸ਼ ਹੀ ਨਹੀਂ ਹੁੰਦੀ ਤਾਂ ਅੱਜ ਤੁਸੀਂ ਛੀ ਮਿਨਿਸਟਰੀਆਂ ਮੰਨ ਰਹੇ ਹੋ ਮੈਂ ਤੁਹਾਨੂੰ ਗੱਲ ਦੱਸਣਾ ਚਾਹੁੰਦਾ ਤੇ ਇਸ ਕਰਕੇ ਅਗਲੀਆਂ ਗੱਲਾਂ ਮੈਂ ਫੇਰ ਤੁਹਾਡੇ ਨਾਲ ਕਰੂੰਗਾ ਬੜਾ ਕੁਛ ਆ ਬੜਾ ਕੁਛ ਆ ਤੁਹਾਡੇ ਬਾਰੇ ਮੁੱਖ ਮੰਤਰੀ ਸਾਹਿਬ ਬੜਾ ਕੁਛ ਆ ਜਿਹੜਾ ਕਿ ਮੈਂ ਤੁਹਾਨੂੰ ਦੱਸ ਵੀ ਦਊਂਗਾ ਵੀ ਕੀ ਕੁਛ ਆ ਇਸ ਕਰਕੇ ਬੇਸ਼ੱਕ ਤੁਸੀਂ ਮੁੱਖ ਮੰਤਰੀ ਹੋ ਮੈਂ ਤੁਹਾਡੇ ਵਰਗੇ ਮੁੱਖ ਮੰਤਰੀਆਂ ਦੀ ਬਿਲਕੁਲ ਪ੍ਰਵਾਹ ਨਹੀਂ ਕਰਦਾ ਇੱਥੇ ਤੁਹਾਡੇ ਵਰਗੇ ਬਹੁਤ ਮੁੱਖ ਮੰਤਰੀ ਆਏ ਬਹੁਤ ਮੁੱਖ ਮੰਤਰੀ ਚਲੇ ਗਏ ਤੇ 4 ਤਰੀਕ ਤੋਂ ਬਾਅਦ ਕਿਉਂਕਿ ਹਜੇ ਇਲੈਕਸ਼ਨਾਂ ਚੱਲ ਰਹੀਆਂ 4 ਤਰੀਕ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਤੁਹਾਨੂੰ ਟੱਕਰੂਗਾ ਜਿੰਮੇ ਮਰਜੀ ਜਿੱਦਣ ਮਰਜੀ ਜਿਵੇਂ ਮਰਜੀ ਦੇਖ ਲਿਓ ਚਾਹੇ ਆਪਣੀ ਬਿਜ਼ਨਸ ਵਿਜਲੈਂਸ ਲਾ ਲਿਓ ਚਾਹੇ ਆਪਣੀ ਪੁਲਿਸ ਲਾ ਲਿਓ ਜਿੱਦਣ 4 ਤਰੀਕ ਰਿਜ਼ਲਟ ਨਿਕਲੇ ਆਇਆ ਉਦੋਂ ਬਾਅਦ ਤੁਹਾਡੇ ਘਰੇ ਆ ਕੇ ਤੁਹਾਨੂੰ ਟੱਕਰੂੰਗਾ ਬਾਹਰ ਨਹੀਂ ਕਿਤੇ ਤੁਹਾਡੇ ਘਰੇ ਉਸ ਘਰ ਚ ਜਿੱਥੇ ਤੁਸੀਂ ਅੰਦਰ ਜਿੱਥੇ ਕਹਿੰਦੇ ਸੀ ਮੈਂ ਤਾਂ ਇੱਕ ਛੋਟਾ ਜਿਹਾ ਘਰ ਚ ਲੈ ਲਵਾਂ ਚ ਚਾਰ ਕੋਠੀਆਂ ਆਲੇ ਨਾਲੇ ਉੱਥੇ ਰੋ ਜਾ ਕੇ ਤੁਹਾਨੂੰ ਨੰਗਾ ਕਰਿਆ ਕਰੂੰ ਰੋਜ਼ ਉਸ ਤੁਹਾਡੇ ਸੀਐਮ ਹਾਊਸ ਬਾਹਰ ਨਿਕਲਣਾ ਔਕਾ ਕਰ ਦੂੰ ਤੁਹਾਡਾ ਮੈਂ ਯਾਦ ਰੱਖਿਓ ਆ ਮੈਂ ਜਿਹੜਾ ਲਾਈਵ ਕਰ ਰਿਹਾ ਆ ਇਹ ਮੈਂ ਸਿੱਧਾ ਤੁਹਾਡੇ ਸਬੋਧਨ ਕਰ ਰਿਹਾ ਤੁਹਾਨੂੰ ਧਮਕੀ ਨਾ ਸਮਝਿਓ ਇਹਨੂੰ ਤੁਸੀਂ ਸ਼ਹੀਦ ਦੇ ਪੋਤੇ ਨਾਲ ਸ਼ਹੀਦ ਦੇ ਪਰਿਵਾਰ ਨਾਲ ਤੁਸੀਂ ਇਹ ਖਲਵਾੜ ਕੀਤਾ ਹੈ ਤੁਸੀਂ ਤਾਂ ਐ ਗੱਲਾਂ ਕਰਦੇ ਹੋ ਜਿਵੇਂ ਤੁਸੀਂ ਮੁੱਖ ਮੰਤਰੀ ਹੋ ਜਮੇ ਹੁੰਨੇ ਹੋ ਤੁਹਾਨੂੰ ਮੈਂ ਜਾਣਦਾ ਤੁਸੀਂ ਕਿੱਡੇ ਕ ਜੋਗੇ ਹੋ ਕਿੱਡੀ ਕ ਤੁਹਾਡੀ ਔਕਾਤ ਆ ਮੈਨੂੰ ਪਤਾ ਹੈ ਉਹ ਗੱਲਾਂ ਨੂੰ ਟਵਿਸਟ ਦੇਣਾ ਆਉਂਦਾ ਤੁਹਾਨੂੰ ਮ ਭਾ ਕੇ ਮੁੱਖ ਮੰਤਰੀ ਬਣ ਕੇ ਅਸੀਂ ਆਮ ਕਰਦੇ ਆ ਜੀ ਸਟੌਜ ਦਾ ਮੁੰਡਾ ਜੀ ਮਾਸਟਰ ਦਾ ਮੁੰਡਾ ਜੀ ਐਸ ਵੇਲੇ ਤੁਸੀਂ ਮੁੱਖ ਮੰਤਰੀ ਹੋ ਮੁੱਖ ਮੰਤਰੀ ਮੁੱਖ ਮੰਤਰੀ ਹੁੰਦਾ ਤੇ ਕੋਈ ਇਹ ਕੋਈ ਨਵੀਂ ਗੱਲ ਨਹੀਂ ਮੁੱਖ ਮੰਤਰੀ ਬੜੇ ਬਣੇ ਕੋਈ ਕੈਪਟਨ ਅਮਰਿੰਦਰ ਸਿੰਘ ਵਰਗਾ ਤਾਂ ਕੋਈ ਇੱਕੋ ਹੀ ਸੀ ਬਾਕੀ ਸਭ ਥੱਲਿਓਂ ਹੀ ਵੜ ਕੇ ਗਏ ਨੇ ਪਰ ਤੁਸੀਂ ਹੂੰ ਤੁਸੀਂ ਭੰਡੋਂ ਤੁਹਾਨੂੰ ਜਿਚਾਉਣਾ ਆਉਂਦਾ ਤੁਸੀਂ ਬੋਲ ਕੇ ਲੋਕ ਤਾੜੀਆਂ ਮਾਰਨੋਂ ਵੀ ਹਟ ਗਏ ਉਹੀ ਬਾਸੀਆਂ ਗੱਲਾਂ ਐ ਤੁਹਾਡੇ ਕੋਲ ਤੁਸੀਂ ਤਾਂ ਉਹ ਆ ਮੈਂ ਹੁਣ ਨਿੰਗ ਰਿਆ ਹੈਬੋ ਵਾਲ ਤੋਂ ਹਰ ਹੈਬੋ ਵਾਲ ਦਾ ਇੱਕ ਇੱਕ ਮੇਰੀ ਮਾਂ ਇੱਕ ਇੱਕ ਭੈਣ ਪੁੱਛਦੀ ਆ ਲਿਆਓ 1000 ਰੁਪਏ ਕਿੱਥੇ ਆ Shimla Puri ਜਾਂਦੇ ਸ਼ਿਮਲੇਪੁਰ ਦੀਆਂ ਭੈਣਾ ਮਾਵਾ ਪੁੱਛਦੀਆਂ ਲਿਆ ਭਗਵੰਤ ਮਾਨ ਕਿੱਥੇ ਆ 1000 ਰੁਪਏ ਜਿਹੜਾ ਵਾਦਾ ਕੀਤਾ ਸੀ ਕਿਸੇ ਪਿੰਡ ਚ ਜਾਂਦੇ ਹਾਂ ਤਾਂ ਪੁੱਛਦੀਆਂ ਵੀ ਲਿਆਓ 1000 ਰੁਪਏ ਕਿੱਥੇ ਆ ਤੁਸੀਂ ਤਾਂ ਝੂਠ ਬੋਲ ਕੇ ਇਹ ਕੰਮ ਕੀਤੇ ਤੇ ਇਸ ਕਰਕੇ ਤੁਸੀਂ ਭਾਜਪਾ ਦੇ ਮੁਕਾਬਲੇ ਤੁਸੀਂ ਕੱਖ ਨਹੀਂ ਕਰ ਸਕਦੇ ਮੋਦੀ ਸਾਹਿਬ ਦੀ ਬਹੁਤ ਕਲੀਅਰ ਵਿਜਨ ਬੜੀ ਵੱਡੀ ਸੋਚ ਆ ਸਿਰਫ ਤੇ ਸਿਰਫ ਡਿਵੈਲਪਮੈਂਟ ਦੀ ਅਸੀਂ ਤੁਹਾਡੇ ਚ ਉਲਝਣਾ ਨਹੀਂ ਚਾਹੁੰਦੇ ਕਿਉਂਕਿ ਤੁਸੀਂ ਤਾਂ ਸਿਰਫ ਇਹ ਗੰਦੀ ਰਾਜਨੀਤੀ ਆਪੋਪਾਜੀ ਦੀ ਰਾਜਨੀਤੀ ਕਰਨੀ ਹੈ ਅਸੀਂ ਸਿਰਫ ਤੇ ਸਿਰਫ ਇੱਕੋ ਇੱਕ ਅਜੰਡਾ ਤੁਸੀਂ ਜਾ ਕੇ ਰੋਜ ਪੈਨੇ ਹੋ ਨਾ ਉੱਤੇ ਲੰਬੇ ਅਮਿਤ ਸ਼ਾਹ ਜੀ ਦੇ ਮੈਨੂੰ ਪਤਾ ਹੈ ਕਿ ਜਿੰਨੇ ਕਿਸਾਨ ਨੇ ਇੱਕ ਕਿਸਾਨਾਂ ਦਾ ਜਿੰਨਾ ਤੁਸੀਂ ਕੰਮ ਖਰਾਬ ਕੀਤਾ ਹੋਇਆ ਤੁਸੀਂ ਕੀਤਾ ਹੋਇਆ ਇਸ ਕਰਕੇ ਅਸੀਂ ਸਿਰਫ ਲੁਧਿਆਣੇ ਦੇ ਵੋਟਰਾਂ ਤੋਂ ਲੁਧਿਆਣੇ ਦੇ ਲੋਕਾਂ ਤੋਂ ਜਿਹੜਾ ਮੇਰਾ ਪਰਿਵਾਰ ਆ ਮੈਂ ਉਹਨਾਂ ਦਾ ਪਰਿਵਾਰ ਆ ਸਿਰਫ ਇੱਕੋ ਗੱਲ ਤੇ ਵੋਟ ਮੰਗਦੇ ਆ ਵੀ ਅਸੀਂ ਲੁਧਿਆਣੇ ਚ ਮੋਦੀ ਸਾਹਿਬ ਤੋਂ ਜਾਂ ਤਾਂ ਤੁਸੀਂ ਕਹਿ ਦਿਓ ਤੁਸੀਂ ਲਿਆ ਸਕਦੇ ਹੋ ਕੱਲ ਕੀ ਹੋਇਆ ਕੱਲ ਕੀ ਕੀਤਾ ਤੁਸੀਂ ਇੱਕ ਇੱਕ ਐਮਪੀ ਸਦ ਸਭਾ ਦੀ ਉਹਦੇ ਨਾਲ ਕੇਜਰੀਵਾਲ ਸਾਹਿਬ ਦੇ ਪੀਏ ਨੇ ਜਾਂ ਉਹਨਾਂ ਦੇ ਓਐਸਡੀ ਨੇ ਉਹ ਕਟਮਾਰਕ ਕੀਤੀ ਤੇ ਸੰਜੇ ਸਿੰਘ ਨੇ ਆਪ ਇਹ ਗੱਲ ਕਬੂਲੀ ਵੀ ਹਾਂ ਇਹ ਹੋਈ ਹੈ ਮਲੇਵਾਲ ਜਿਹੜੀ ਐਮਪੀ ਨੇ ਤੁਸੀਂ ਤਾਂ ਆਪ ਦੇ ਸਕੇ ਨਹੀਂਗੇ ਤੁਸੀਂ ਤਾਂ ਆਪਣੇ ਪਰਿਵਾਰ ਘਰ ਵਾਲੀ ਬੇਟੀ ਦੇ ਬੇਟੇ ਦੇ ਸਕੇ ਨਹੀਂ ਤੁਸੀਂ ਕਿਹਦੇ ਸਕੇ ਹੋਣਾ ਇਹ ਲੋਕ ਆਸ ਰੱਖ ਲੈਣਗੇ ਤਾਂ ਤੁਸੀਂ ਉਹਨਾਂ ਦੇ ਸਕੇ ਹੋ ਜਾਓਗੇ ਤੁਹਾਲੇ ਨਹੀਂ ਬਣਾ। ਤੇ ਇਸ ਕਰਕੇ ਲੋਕ ਇੱਥੇ ਤੇ ਚਾਹੁੰਦੇ ਆ ਮੈਟਰੋ ਕਿਉਂਕਿ ਸਾਰਾ ਸ਼ਹਿਰ ਬਣ ਗਿਆ ਕੋਈ ਜਗਰਾਉਂ ਤੱਕ ਇਧਰ ਫਗਵਾੜੇ ਤੱਕ ਇਧਰ ਖੰਨੇ ਰਾਜਪੁਰੇ ਤੱਕ ਅਸੀਂ ਮੈਟਰੋ ਨਾਲ ਜੋੜਨਾ ਚਾਹੁੰਦੇ ਆ। ਅਸੀਂ ਉਹ ਰਿ ਇਲੈਕਟ੍ਰਿਕ ਬੱਸਾਂ ਲਿਆਉਣਾ ਚਾਹੁੰਦੇ ਆ। ਸੈਂਟਰ ਤੋਂ 에어ਪੋਰਟ ਬਣਿਆ ਪਿਆ ਹਲਵਾਰਾ। ਅਸੀਂ ਉੱਥੇ 4 ਤਰੀਕ ਤੋਂ ਬਾਅਦ ਹਰ ਸ਼ਹਿਰ ਨੂੰ ਫਲਾਈਟਾਂ ਨਾਲ ਜੋੜਨਾ ਚਾਹੁੰਦੇ ਆ ਸਭ ਤੋਂ ਵੱਡੀ ਗੱਲ ਲੋਕ ਲੋੜ ਉਹ ਆ ਉਹ ਅਸੀਂ ਮੋਦੀ ਸਾਹਿਬ ਤੋਂ ਲਿਆ ਸਕਦੇ ਥੋਤੋ ਕੀ ਲੈਣਾ ਲੁਧਿਆਣੇ ਵਾਲਿਆਂ ਨੇ ਅਸੀਂ ਇੱਥੇ ਇੱਕ ਇੱਕ ਇੰਡਸਟਰੀਅਲ ਟਾਊਨ ਬਣਾਉਣਾ ਚਾਹੁੰਦੇ ਆ ਨਹੀਂ ਇੰਡਸਟਰੀ ਕਿਤੇ ਆ ਲੇਬਰ ਕਿਤੇ ਆ ਈਐਸਆਈ ਹਸਪੀਟਲ ਕਿਤੇ ਆ ਟ੍ਰੇਨਾਂ ਕਿਤੇ ਨੇ ਅਸੀਂ ਹਰ ਚੀਜ਼ ਇੰਡਸਟਰੀ ਟਾਊਨ 'ਚ ਇੱਕ ਜੋੜਾਂਗੇ ਉੱਥੇ ਹੀ ਇੰਡਸਟਰੀ ਉੱਥੇ ਹੀ ਲੇਬਰ ਉੱਥੇ ਹੀ ਹਸਪੀਟਲ ਉੱਥੇ ਹੀ ਟ੍ਰੇਨ ਅੰਦਰ ਜਾਵੇ ਉੱਥੇ ਹੀ ਮੈਟਰੋ ਅੰਦਰ ਜਾਵੇ ਤੇ ਸਾਰਾ ਕਿਸੇ ਨੂੰ ਕੋਈ ਤਕਲੀਫ ਨਾ ਹੋਵੇ ਅਸੀਂ ਐਗਜ਼ੀਬਿਸ਼ਨ ਸੈਂਟਰ ਉਰੇ ਬੜੇ ਤੋਂ ਬੜਾ ਲੈ ਕੇ ਆਵਾਂਗੇ ਕਿਉਂਕਿ ਦੁਨੀਆ ਉਰੇ ਦੇਖਣ ਆਉਂਦੀ ਆ ਐਗਜ਼ੀਬਿਸ਼ਨ ਸੈਂਟਰ ਬਣੂਗਾ ਤੇ ਅਸੀਂ ਐਮਐਸਐਮਈ ਨੂੰ ਕੱਲੀ ਕੱਲੀ ਉਹਨੂੰ ਵੱਡੀ ਤੋਂ ਵੱਡੀ ਜਿਹੜੀ ਮਸ਼ੀਨ 10-10 ਕਰੋੜ ਦੀ ਉਹ ਨਹੀਂ ਲੈ ਸਕਦੇ ਉਹ ਸਰਕਾਰ ਵੱਲੋਂ ਲਿਆ ਕੇ ਰੱਖਾਂਗੇ ਉਰੇ ਜਿਹੜੀ ਵੀ ਚੀਜ਼ ਉਹ ਚਾਹੁੰਦੇ ਹੋ ਉਸ ਮਸ਼ੀਨ ਤੋਂ ਉਹ ਆਪਣਾ ਕੰਮ ਕਰ ਸਕਣ ਇਹ ਸਾਡੀ ਸੋਚ ਆ ਤੁਹਾਡੀ ਇੱਥੇ ਅਸੀਂ ਇੱਕ ਬਹੁਤ ਵੱਡਾ ਚਾਹੇ ਕ੍ਰਿਕਟ ਸਟੇਡੀਅਮ ਹੋਵੇ ਚਾਹੇ ਵੱਡਾ ਮਲਟੀ ਪਰਪਸ ਸਟੇਡੀਅਮ ਹੋਵੇ ਉਰੇ ਆਈਪੀਐਲ ਮੈਚ ਚੱਲਣ ਨਹੀਂ ਲੁਧਿਆਣੇ ਆਲੇ ਜਾ ਕੇ ਸਾਰਾ ਦੇਖਦੇ ਤਾਂ ਮਹਾਲੀ ਹਮੀਰਪੁਰ ਉਹੀ ਨੇ ਤੇ ਜਦੋਂ ਉਹ ਚੱਲੇਗਾ ਐਡੀ ਵੱਡੀ ਇੰਡਸਟਰੀ ਹੋਟਲ ਇੰਡਸਟਰੀ ਫੂਡ ਇੰਡਸਟਰੀ ਉਹਦੇ ਨਾਲ ਐਡੀ ਵੱਡਾ ਬੂਮ ਆਏਗਾ ਉਰੇ ਇੱਕalle ਇੱਕ ਕ੍ਰਿਕਟ ਸਟੇਡੀਅਮ ਤੇ ਦੂਜੇ ਸਟੇਡੀਅਮ ਅਸੀਂ ਚਾਹੁੰਦੇ ਹਾਂ ਔਰੇ ਏਮਸ ਹਸਪੀਟਲ ਆਵੇ ਉੱਥੇ ਇਲਾਜ ਤਾਂ ਹੋਣਗੇ ਹੀ ਹੋਣਗੇ ਲੇਕਿਨ 5 ਤੋਂ 7000 ਨਵੀਆਂ ਨੌਕਰੀਆਂ ਮਿਲਣਗੀਆਂ ਜੌਬਸ ਮਿਲਣਗੀਆਂ ਉਹ ਉਹ ਸਾਡਾ ਸੋਚ ਆਵੇ ਜਨਾਂ ਤੁਸੀਂ ਥੋੜੀ ਜਿਹਾ ਚੁਟਕਲੇ ਗੱਪਾਂ ਲੜ ਲੇ ਭੜ ਲੇ ਕਾਂਗਰਸ ਵਾਲਿਆਂ ਨੇ ਇੱਕ ਦੂਜੇ ਦੀਆਂ ਪੱਗਾਂ ਲਾ ਹੁਣ ਜੋ ਹੋ ਰਿਹਾ ਇੱਕ ਵੀ ਕਾਂਗਰਸੀ ਆ ਜਿਹੜਾ ਉਹ ਇਸ ਵੇਲੇ ਕਾਂਗਰਸ ਦੇ ਕੈਂਡੀਡੇਟ ਨਾਲ ਨਹੀਂ ਕਿਉਂਕਿ ਬਾਹਰੋਂ ਆਇਆ ਕਿਸੇ ਨਾਲ ਕੋਈ ਕਿਸੇ ਨਾਲ ਰਿਸ਼ਤਾ ਹੀ ਨਹੀਂ ਕੋਈ ਰੋਜ਼ ਸਵੇਰੇ ਸ਼ਾਮ 4-5 ਘੰਟੇ ਆ ਜਿਹੜੇ ਉਹ ਮਿੰਤਾਂ ਤੇ ਰਹਿੰਦੇ ਮਿੰਤਾਂ ਤੇ ਤਰਲਿਆਂ ਤੇ ਕਿਉਂਕਿ ਸਾਹਮਣੇ ਨਾਲ ਵਿਸ਼ਵਾਸ ਘਾਤ ਕੀਤਾ ਹੈ ਸਭ ਨੂੰ ਕਹਤਾ ਵੀ ਤੁਸ ਤੁਹਾਨੂੰ ਦਵਾਉਂਗਾ ਟਿਕ ਤੁਹਾਨੂੰ ਦਵਾਉਂਗਾ ਤੁਹਾਨੂੰ ਦਵਾਉਂਗਾ ਲੈ ਕੇ ਆ ਪਾਗੇ ਇਸ ਕਰਕੇ ਇਹ ਗੱਲਾਂ ਬਹੁਤ ਕਿਸੇ ਨੂੰ ਮਾੜਾ ਕਹਿਣਾ ਚੰਗਾ ਕਹਿਣਾ ਇਹ ਕੋਈ ਬਹਲਾ ਚੰਗਾ ਨਹੀਂ ਮੰਨਿਆ ਜਾਂਦਾ ਅਸੀਂ ਚਾਹੁੰਦੇ ਹਾਂ ਰੇ ਗਟਕਰੀ ਸਾਹਿਬ ਆਉਣ ਇੱਕੋ ਦਿਨ 10000 ਕਰੋੜ ਦਾ ਅਧਗਾਟਨ ਕਰਨ ਕਿਵੇਂ ਬਾਈਪਾਸ ਬਣ ਰਹੇ ਆ ਕਿਵੇਂ ਆਊਟਰ ਰਿੰਗ ਰੋਡ ਬਣ ਰਹੀਆਂ ਨੇ ਕਿਸ ਤਰੀਕੇ ਨਾਲ ਐਲੀਵੇਟਰ ਰੋਡ ਬਣੀਆਂ ਉਹੋ ਜਿਹੀ ਅਸੀਂ 10 ਬਣਾਵਾਂਗੇ ਤੁਸੀਂ ਦੱਸੋ ਕੋਈ ਰਾਹੁਲ ਜੀ ਨੂੰ ਵੋਟ ਪਾਉਣਾ ਚਾਹੁੰਦਾ ਮੰਗੋ ਤਾ ਰਾਹੁਲ ਗਾਂਧੀ ਇਹਨੂੰ ਇਸੇ ਕਰਕੇ ਤੁਸੀਂ ਕਿਸੇ ਵੀ ਆਪਣੇ ਪੋਸਟਰ ਤੇ ਕਿਸੇ ਵੀ ਆਪਣੀ ਫਲੈਕਸ ਤੇ ਉਹ ਗਰੀਬ ਰਾਹੁਲ ਗਾਂਧੀ ਦੀ ਕਿਤੇ ਫੋਟੋ ਨਹੀਂ ਲਾਈ ਖੜਗੇ ਸਾਹਿਬ ਦੇ ਨਾਂ ਤੇ ਕੌਣ ਵੋਟ ਪਾਊਗਾ ਖੜਗੇ ਸਾਹਿਬ ਦੀ ਫੋਟੋ ਵੀ ਨਹੀਂ ਲਾਈ ਇੱਕ ਪਾਸੇ ਅਸੀਂ ਆਂ ਵੋਟ ਮੰਗ ਰਹੇ ਹਾਂ ਮੋਦੀ ਸਾਹਿਬ ਦੇ ਨਾਂ ਤੇ ਦੇਖੋ ਕਿੱਡੀਆਂ-ਕਿੱਡੀਆਂ ਤਸਵੀਰਾਂ ਲੱਗੀਆਂ ਮੋਦੀ ਸਾਹਿਬ ਦੀ ਲਾਓ ਤਾ ਰਾਹੁਲ ਗਾਂਧੀ ਦੀ ਟੋਡਾ ਪ੍ਰਧਾਨ ਮੰਤਰੀ ਦਾ ਕੈਂਡੀਡੇਟ ਆ ਕਾਂਗਰਸ ਪਾਰਟੀ ਦਾ ਲਾਹਤ ਆ ਮੰਗੋ ਤਾਂ ਵੋਟ ਰਾਹੁਲ ਗਾਂਧੀ ਦੇ ਨਾਂ ਤੇ ਵੀ ਸਾਡਾ ਦੇਸ਼ ਦਾ ਪ੍ਰਧਾਨ ਮੰਤਰੀ ਕਿਉਂਕਿ ਇਹ ਇਲੈਕਸ਼ਨ ਨੇ ਡਿਸਾਈਡ ਤਾਂ ਪ੍ਰਾਈਮ ਮਿਨਿਸਟਰ ਨੂੰ ਕਰਨਾ ਇਹਦੇ ਨਾਲ ਕੋਈ ਕਾਉਂਸਲਰ ਜਾਂ ਕੋਈ ਚੀਫ ਮਿਨਿਸਟਰ ਨਹੀਂ ਬਣਨਾ ਇਹਦੇ ਨਾਲ ਇਹ ਵੋਟਾਂ ਚ ਪ੍ਰਾਈਮ ਮਿਨਿਸਟਰ ਬਣਨੇ ਆ ਤੇ ਤੁਸੀਂ ਮੰਗੋ ਵੋਟ ਵੀ ਸਾਡੇ ਪ੍ਰਾਈਮ ਮਿਨਿਸਟਰ ਰਾਹੁਲ ਗਾਂਧੀ ਆ ਜਾਂ ਤੁਸੀਂ ਮੰਗੋ ਵੋਟ ਵੀ ਸਾਡੇ 15 ਸੀਟਾਂ ਦੇ ਖੜੇ ਆ ਸਾਡੇ ਪ੍ਰਾਈਮ ਮਿਨਿਸਟਰ ਨੇ ਜਿਹੜੇ ਉਹ ਕੇਜਰੀਵਾਲ ਸਾਹਿਬ ਨੇ ਜਿਨ੍ਹਾਂ ਨੂੰ 2 ਤਰੀਕ ਚ ਦੁਬਾਰਾ ਜੇਲ੍ਹ ਚ ਚਲੇ ਜਾਣ ਜਿੰਨੇ ਪਰਿਵਾਰ ਨੇ ਚਾਹੇ ਉਹ ਗਾਂਧੀ ਫੈਮਲੀ ਇਕੱਲੇ ਇਕੱਲੇ ਬੀਲਤੇ ਆ ਜਿੰਨੇ ਸਾਡੇ ਆ ਕੇਜਰੀਵਾਲ ਐਂਡ ਕੰਪਨੀ ਆ ਬੀਲਤੇ ਨੇ ਤੇ ਕੋਈ ਉਂਗਲੀ ਚੱਕੇ ਤਾਂ ਅਸੀਂ ਇੱਕ ਠੋਕ ਕੇ ਵੋਟ ਮੰਗਦੇ ਆ ਆਪਣੇ ਲੀਡਰ ਖਾਤਰ ਨਰਿੰਦਰ ਮੋਦੀ ਜੀ ਖਾ ਜਿਨ੍ਹਾਂ ਦੀ ਸੋਚ ਆ ਵਿਜਨ ਆ ਜਿਨ੍ਹਾਂ ਨੇ ਕਰਕੇ ਦਿਖਾਇਆ ਅੱਜ ਦੇਖੋ ਕਿੱਥੇ ਕਿੱਥੇ ਹਰਿਆਣੇ ਯਾਰ ਕੀ ਅੱਜ ਯੂਪੀ ਦੇ ਲੋਕ ਅਸੀਂ ਮਿਲਦੇ ਆ ਉਹ ਕਹਿੰਦੇ ਜੀ ਸਾਨੂੰ ਅੱਜ ਯੂਪੀ ਅਸੀਂ ਦੁਬਾਰਾ ਯੂਪੀ ਜਾਣਾ ਚਾਹੁੰਦੇ ਆ ਤੇ ਇਹ ਜਿਹੀਆਂ ਸਥਿਤੀਆਂ ਦੇ ਵਿੱਚ ਅੱਜ ਤੁਸੀਂ ਪੰਜਾਬ ਫਸਾਇਆ ਹੋਇਆ ਇਸ ਕਰਕੇ ਇਹ ਕੁਝ ਗੱਲਾਂ ਨੇ ਜਿਹੜੀਆਂ ਮੈਂ ਇਹ ਕਹਿਣਾ ਚਾਹੁੰਦਾ ਸੀ ਹੁਣੀ ਮੈਨੂੰ ਯਾਦ ਆ ਗਿਆ ਜਦੋਂ ਕਾਂਗਰਸ ਦੇ ਮੈਨੂੰ ਵਰਕਰ ਮਿਲੇ ਕਹਿੰਦੇ ਜੀ ਸਾਡੇ ਨਾਲ ਤਾਂ ਉਹ ਹੋ ਰਹੀ ਆ ਮੈਂ ਕਿਹਾ ਭਾਈ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਸੀ ਵੀ ਸਾਰੇ ਇਹ ਕਾਂਗਰਸ ਉਹ ਕਾਂਗਰਸ ਰਹੀਓ ਨਹੀਂ ਜਿਹੜੀ ਅਸੀਂ ਕਾਂਗਰਸ ਸੀਗੇ ਜਿਹੜੀ ਕਾਂਗਰਸ ਸਰਦਾਰ ਬਿਆਨ ਸਿੰਘ ਜੀ ਨੇ ਬਣਾਈ ਸੀ ਇਹ ਤਾਂ ਬਹਿਰੂਪੀਏ ਆ ਸਿਰਫ ਸੱਤਾ ਚੀ ਮੰਨਿਸਟਰੀ ਉਹਦੇ ਚ ਇਹ ਫਿਰ ਰਹੇ ਹੋਰ ਇਹਨਾਂ ਨੂੰ ਕੀ ਆ ਇਸ ਕਰਕੇ ਹੋਰ ਗੱਲਾਂ ਆ ਜਿਹੜੀਆਂ ਬੜੀਆਂ ਉਹ ਵੀ ਮੈਂ ਤੁਹਾਡੇ ਅੱਗੇ ਰੱਖੂੰਗਾ ਅਗਲਾ ਪ੍ਰੋਗਰਾਮ ਆ ਜਿਹੜਾ ਉਹ ਆ ਗਿਆ ਅਸੀਂ ਪਹੁੰਚ ਗਏ ਆ ਅਸੀਂ ਦੁਬਾਰਾ ਮੈਂ ਤੁਹਾਨੂੰ ਲਾਈਵ ਹੋਊਂਗਾ ਪਰ ਇਹ ਮੈਂ ਦੁੱਖ ਆ ਜਿਹੜਾ ਕਾਂਗਰਸੀਆਂ ਦਾ ਦੁੱਖ ਆ ਜਿਹੜਾ ਉਹ ਮੈਂ ਅੱਜ ਲਾਈਵ ਹੋ ਕੇ ਇਹ ਰੱਖਣਾ ਚਾਹੁੰਦਾ ਸੀ ਸਾਰੇ ਇਹ ਫੈਸਲਾ ਕਰ ਲੋ ਜਿਹੜੇ ਤੁਹਾਡੇ ਲੁਧਿਆਣੇ ਦੇ ਨਹੀਂ ਲੁਧਿਆਣੇ ਦੇ ਲੀਡਰਾਂ ਦੇ ਨਹੀਂ ਗੇ ਇਹਨਾਂ ਨੂੰ ਕਿਉਂਕਿ ਪਿੱਛੋਂ ਕੀ ਕਿਹਾ ਜਾਂਦਾ ਵੀ ਇਹਨਾਂ ਦੀ ਫੋਟੋ ਨਹੀਂ ਲਾਉਣੀ ਮੈਨੂੰ ਯਾਦ ਆ ਇੱਕ ਲੀਡਰ ਨੇ ਸਾਡੇ ਵੈਦ ਸਾਹਿਬ ਮੈਂ ਕਿਹਾ ਜੀ ਵੈਦ ਸਾਹਿਬ ਨੂੰਰੇ ਜਿਹੜਾ ਟਿਕਟ ਫਰੀਦਕੋਟ ਦੀ ਦੇ ਰਹੇ ਹੋ ਉਰੇ ਜਿਹੜਾ ਹੈ ਉਹ ਬੜਾ ਉਹ ਹਲਕਾ ਖਾਲੀ ਹੋ ਗਿਆ ਤੇ ਉਰੇ ਇਹ ਇਹਨਾਂ ਦੇ ਮਨਚਾ ਵੀ ਜੇ ਅਸੀਂ ਡਾਬਰ ਸਾਹਿਬ ਨੂੰ ਅਸੀਂ ਪਾਂਡੇ ਸਾਹਿਬ ਨੂੰ ਵੈਦ ਸਾਹਿਬ ਨੂੰ ਸੰਜੀਤ ਜੀ ਨੂੰ ਜਾਂ ਹੋਰਾਂ ਨੂੰ ਜੇ ਕਿਤੇ ਨਾਲ ਲੈ ਕੇ ਜਾਵਾਂਗੇ ਉਹ ਕਹਿੰਦੇ ਜੀ ਇਹਨਾਂ ਦੇ ਤਾਂ ਜਿਹੜੀਆਂ 4 ਵੋਟਾਂ ਪੈਣੀਆਂ ਇਹਨਾਂ ਨੇ ਕਿਹਾ ਕਿਸੇ ਨੂੰ ਵੀ ਜੇ 4 ਵੋਟਾਂ ਕਾਂਗਰਸ ਨੂੰ ਪੈਣੀਆਂ ਜੇ ਅਸੀਂ ਇਹਨਾਂ ਨੂੰ ਹਲਕਿਆਂ 'ਚ ਲੈ ਗਏ ਉਹ 4 ਵੋਟਾਂ ਵੀ ਜਿਹੜੀਆਂ ਐ ਉਹ ਮੈਨੂੰ ਨਹੀਂ ਪੈਣੀਆਂ ਇਹ ਸੋਚਦੇ ਆ ਵੀ ਸਾਰੀਆਂ ਵੋਟਾਂ ਜਿਹੜੀਆਂ ਮੈਂ ਆਪਣੇ ਆਪ ਜੇਬ 'ਚ ਲੈ ਕੇ ਆਏਂਗੇ ਦੜਬਾਏ ਤੋਂ ਇਹ ਨਹੀਂ ਹੋਣਾ ਚਾਹੀਦਾ ਜਿਹੜਾ ਪਾਰਟੀ ਦਾ ਇੰਨੇ ਨੇ ਸਾਲਾਂ ਦਾ ਵਰਕਰ ਮਿਹਨਤ ਕਰਦਾ ਅਜੇ ਕਿ ਮੇਰਾ ਕੋਈ ਇੰਟਰਸਟ ਨਹੀਂ ਮੈਨੂੰ ਇਹਦੇ ਲਈ ਕਿਉਂਕਿ ਮੈਂ ਪਹਿਲਾਂ ਪਾਰਟੀ 'ਚ ਜਿਹੜਾ ਰਿਆ ਤੇ ਉਹ ਮੈਨੂੰ ਸਾਰੀਆਂ ਗੱਲਾਂ ਮੇਰੇ ਨਾਲ ਦੁੱਖ ਦਰਦ ਕਰਦੇ ਆ ਤੇ ਮੈਨੂੰ ਕਿਹਾ ਵੀ ਤੁਸੀਂ ਜ਼ਰੂਰ ਤੁਸੀਂ ਸਾਰੀ ਕਾਂਗਰਸ ਪਾਰਟੀ ਨੂੰ ਦੱਸੋ ਵੀ ਉਹ ਆਪਣਾ ਫੈਸਲਾ ਲੈਣ ਇੰਨੇ ਸ਼ਬਦਾਂ ਨਾਲ ਹੀ ਮੈਂ ਦੁਬਾਰਾ ਤੁਹਾਡੇ ਨਾਲ ਰੂਬਰੂ ਹੋਊਂਗਾ ਕਿਤੇ ਨਾ ਕਿਤੇ ਜ਼ਰੂਰ ਮੈਂ ਆਸ ਰੱਖਦਾ ਹੁਣ ਲੁਧਿਆਣੇ ਦੀ ਲੀਡਰਸ਼ਿਪ ਦੀਆਂ ਤੁਸੀਂ ਤਸਵੀਰਾਂ ਐ ਜਿਹੜੀਆਂ ਉਹ ਫਲੈਕਸਾਂ 'ਚ ਤੇ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਆਪਣੇ ਲੋਕਲ ਲੀਡਰਸ਼ਿਪ ਦੀਆਂ ਜਿਹੜੀਆਂ ਫੋਟੋਆਂ ਕਿਸੇ ਨਾ ਕਿਸੇ ਪੋਸਟਰ 'ਚ ਲਾਊਗੀ ਧੰਨਵਾਦ